babushahi ਦੇਖ ਰਹੇ ਹੋ ਤੁਸੀਂ, ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਨੇ ਤੇ ਲੰਗਰ ਦੀ ਸੇਵਾ ਜਿਹੜੀ ਉਹ ਵੱਖ-ਵੱਖ ਪਿੰਡਾਂ ਵਾਲੇ ਕਰਦੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤੇ ਇਸ ਵਾਰ ਵੀ ਜਿਹੜੇ ਲੰਗਰ ਨੇ ਉਹ ਆਲਰੇਡੀ ਲੱਗਣੇ ਸ਼ੁਰੂ ਹੋ ਚੁੱਕੇ ਨੇ ਤੇ ਇਸ ਵਾਰ ਖਾਸ ਤੌਰ ਤੇ ਐਸਜੀਪੀਸੀ ਵੱਲੋਂ ਇੱਕ ਅਪੀਲ ਕੀਤੀ ਗਈ ਸੀਗੀ, ਮਿੱਠਾ ਪਕਵਾਨ ਹੈ ਜਿਹੜਾ ਉਹ ਬਿਲਕੁਲ ਵੀ ਸ਼ਹੀਦੀ ਜੋੜ ਮੇਲੇ ਦੇ ਦੌਰਾਨ ਉਹ ਨਾ ਵਰਤਾਇਆ ਜਾਵੇ, ਕਿਉਂਕਿ ਇਹ ਸ਼ਹੀਦੀ ਸਭਾ ਹੈ, ਸ਼ੋਕ ਸਭਾ ਵਜੋਂ ਇਸ ਨੂੰ ਮਨਾਇਆ ਜਾਵੇ, ਨਾ ਕਿ ਕਿਸੇ ਤਰ੍ਹਾਂ ਦਾ ਜਸ਼ਨ ਹੋਣਾ ਚਾਹੀਦਾ, ਖੁਸ਼ੀਆਂ ਦਾ ਮਾਹੌਲ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਲਾਸਾਨੀ ਸ਼ਹਾਦਤ ਆ ਜਿਹੜੀ ਉਹ ਦਿੱਤੀ ਸੀ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰੀ ਜੀ ਨੇ। ਤੇ ਇਸੇ ਨੂੰ ਧਿਆਨ 'ਚ ਰੱਖਦੇ ਹੋਏ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੇ ਵੱਖ-ਵੱਖ ਲੰਗਰ ਚੱਲ ਰਹੇ ਨੇ, ਉਹਨਾਂ ਵਿੱਚੋਂ ਇੱਕ ਲੰਗਰ ਆ ਜਿਹੜਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਠੁੱਲੀਵਾਲ ਦੇ ਵਾਸੀਆਂ ਨੇ ਲਾਇਆ। ਸੋ ਇਹਨਾਂ ਨੇ ਉਸ ਚੀਜ਼ ਨੂੰ ਵੀ ਧਿਆਨ 'ਚ ਰੱਖਿਆ ਵੀ ਮਿੱਠਾ ਵੀ ਨਹੀਂ ਵਰਤਾਉਣਾ, ਤੇ ਪਰ ਲੰਗਰ ਜਿਹੜਾ ਉਹ ਬੜਾ ਖਾਸ ਵੀ ਹੈਗਾ, ਜਿਹੜਾ ਹਰੇਕ ਨੂੰ ਹਰੇਕ ਦਾ ਧਿਆਨ ਖਿੱਚ ਰਿਹਾ ਹੈਗਾ। ਮੱਕੀ ਦੀ ਰੋਟੀ ਵੀ ਇੱਥੇ ਵਰਤਾਈ ਜਾ ਰਹੀ ਹੈ, ਸਰ੍ਹੋਂ ਦਾ ਸਾਗ ਵੀ ਇੱਥੇ ਵਰਤਾਇਆ ਜਾ ਰਿਹਾ ਹੈ ਤੇ ਦਹੀਂ ਦੇ ਨਾਲ ਵੀ ਜਿਹੜੀ ਹੈਗੀ ਹੈ, ਚਾਹੇ ਉਹ ਮੇਥੀ ਦੀਆਂ ਰੋਟੀਆਂ ਹੋਣ, ਉਹ ਵੀ ਵਰਤਾਈਆਂ ਜਾ ਰਹੀਆਂ। ਸੋ ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਹੇ, ਜਿਹੜੀ ਸੇਵਾ ਕਰ ਰਹੇ ਨੇ। ਕੀ ਨਾਮ ਹੈ ਬਾਬਾ ਜੀ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਪਿੰਡ ਜਿਹੜਾ ਹੈਗਾ ਤੁਹਾਡਾ ਬਰਨਾਲੇ ਜ਼ਿਲ੍ਹੇ ਤੋਂ ਬੜੀ ਦੂਰੋਂ ਆ ਕੇ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਤੇ ਕਿਵੇਂ ਧਿਆਨ ਚ ਆਇਆ ਤੇ ਹਰ ਸਾਲ ਕਰਦੇ ਹੋ ਜਾਂ ਇਸ ਵਾਰ ਹੀ ਕਰ ਰਹੇ ਹੋ, ਤੇ ਇਸ ਵਾਰ ਕੀ ਖਾਸ ਕਰ ਰਹੇ ਹੋ?
ਦੇਖੋ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਇੱਥੇ ਆਉਣ ਤੇ babushahi ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਤਕਰੀਬਨ ਇੱਥੇ ਇਹ ਜੋੜ ਮੇਲੇ ਦੇ ਉੱਤੇ ਅਸੀਂ ਤਕਰੀਬਨ ਤੀਹ ਪੈਂਤੀ ਸਾਲ ਤੋਂ ਸਾਡੀ ਸੰਗਤ ਆ ਰਹੀ ਆ।
ਠੀਕ ਹੈ।
ਅਸੀਂ ਵੱਖ-ਵੱਖ ਲੰਗਰਾਂ ਦੇ ਵਿੱਚ ਇੱਕ ਪਹਿਲਾਂ ਕਮੈਂਟ ਵੀ ਕਰਦੇ ਰਹੇ ਹਾਂ ਤੇ ਹੁਣ ਸਾਨੂੰ ਪਿਛਲੇ ਸਾਲ ਤੋਂ ਮੌਕਾ ਮਿਲਿਆ ਸੀਗਾ ਕਮੈਂਟ ਕਰਦੇ, ਇੱਕ ਹੀ ਅਸੀਂ ਸ਼- ਬਿਲਕੁਲ ਸੈਪਰੇਟ ਆਪਣਾ ਨਰੋਲ ਆਪਣੇ ਇੱਕ ਪਿੰਡ ਦਾ ਬਣਾਇਆ, ਜਿਹਦੇ ਵਿੱਚ ਸਾਡੇ ਸਹਿ ਸਾਰੇ ਪਿੰਡ ਦਾ ਤੇ ਸਾਰੇ ਐਨ ਆਰ ਆਈ ਵੀਰਾਂ ਦਾ ਪੂਰਾ ਵੱਧ ਚੜ੍ਹ ਕੇ ਸਹਿਯੋਗ ਮਿਲਿਆਗਾ, ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਕੰਮ ਆਪਣੇ ਮੋਢਿਆਂ ਤੇ ਚੱਕਿਆਗਾ ਵੀ ਅਸੀਂ ਕੰਮ ਪੂਰਾ ਤਨਦੇਹੀ ਨਾਲ ਕਰਾਂਗੇ।
ਠੀਕ ਹੈ।
ਉਹਦੇ ਨਾਲ ਅਸੀਂ ਫਿਰ ਮੂਹਰੇ ਲਾ ਕੇ ਮੁੰਡਿਆਂ ਦੇ ਨਾਲ ਜੋਸ਼ ਹੋਸ਼ ਨਾਲ ਕੰਮ ਕਰ ਰਹੇ ਨੇ। ਬਾਕੀ ਬਿਲਕੁਲ ਸਾਦਾ ਲੰਗਰ ਹੈ ਜਿਹੜਾ ਆਪਾਂ ਜੋੜ ਮੇਲਾ ਤੇ ਲਾਉਣਾ ਹੁੰਦੇ ਆ। ਕੋਈ ਉਹ ਨਹੀਂ ਹੈਗੇ ਮਿੱਠਾ ਪਕਵਾਨ ਨਹੀਂ ਕੋਈ ਬਣਾਉਂਦੇ ਸੀ, ਕੋਈ ਇੱਦਾਂ ਲੰਗਰ ਦੀ ਮਰਿਆਦਾ ਤੋਂ ਬਾਹਰ ਨਹੀਂ ਜਾਣਾ। ਲੰਗਰ ਦੀ ਮਰਿਆਦਾ 'ਚ ਰਹਿੰਦੇ ਹੋਏ ਉਹਦੇ ਹਿਸਾਬ ਨਾਲ ਅਸੀਂ ਲੰਗਰ ਬਣਾ ਰਹੇ ਹੈਗੇ। ਸਾਰਾ ਲੋਹ ਦੇ ਉੱਤੇ ਲੰਗਰ ਬਣਾ ਰਹੇ ਹੈਗੇ, ਹੱਥੀਂ ਬਣਾ ਰਹੇ ਹਾਂ, ਸਾਰੀ ਸਬਜ਼ੀ ਵਗੈਰਾ ਸਭ ਫਰੈਸ਼ ਹੈਗੀ। ਕੋਈ ਅਸੀਂ ਐ ਨਹੀਂ ਹੈਗਾ ਵੀ ਬਣੀ ਹੋਈ ਚੀਜ਼ ਲੈ ਕੇ ਆਣੇ ਆ। ਦੁੱਧ ਵਗੈਰਾ ਸਾਨੂੰ ਪਿੰਡੋਂ ਪਿੱਛੋਂ ਆ ਰਹੇ ਆ। ਕਿਉਂ ਇੱਕ ਸਾਡੀ ਟੀਮ ਸਾਡੇ ਬੈਕ ਤੇ ਪਿੱਠ ਪਿੱਠ ਵਿੱਚ ਪਿੰਡ ਵੀ ਕੰਮ ਕਰ ਰਹੀ ਆ, ਜਿਹੜੀ ਉਹ ਡੇਲੀ ਦੁੱਧ, ਸਬਜ਼ੀਆਂ, ਹੋਰ ਵੀ ਜੋ ਵੀ ਸਾਨੂੰ ਮਿਲਦਾ ਗਾ ਜ਼ਰੂਰਤ ਹੈ ਇੱਥੇ ਆਵਲੇ, ਉਹ ਪੂਰਾ ਕਰ ਰਹੀਆਂ ਨੇ।
ਅੱਛਾ ਜੀ, ਠੀਕ ਹੈ।
ਇੱਕ ਗੱਡੀ ਸਾਡੀ ਪਰਮਾਨੈਂਟ ਲਾਈ ਆ ਪਿੰਡੋਂ ਅਪ ਡਾਊਨ ਦੀ ਡੇਲੀ, ਉਹ ਹੁਣੀ ਗਈ ਆ, ਹਜੇ ਤੁਹਾਡੇ ਮੂਹਰੇ ਅੱਧਾ ਘੰਟਾ ਹੋਇਆ ਗਈ ਨੂੰ, ਉਹ ਦੁੱਧ ਛੱਡ ਕੇ ਗਈ ਆ। ਕੋਈ ਵੀ ਸੰਗਤ ਨੇ ਕਿਸੇ ਨੇ ਆਉਣਾ ਗਾ ਜਾਂ ਕਿਸੇ ਨੇ ਜਾਣਾ, ਉਹਦੇ ਗੱਡੀ ਦੇ ਥਰੂ ਅਪ ਡਾਊਨ ਕਰ ਰਹੇ ਨੇ।
ਬਾਕੀ ਸਾਡੀਆਂ ਮਾਈਆਂ ਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਹੈ ਸਾਨੂੰ, ਕਿਉਂ ਮਾਈਆਂ ਨੇ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕੀ ਹੈ ਵੀ ਅਸੀਂ ਜਿਹੜੀ ਰੋਟੀ ਬਣਾਉਣੀ ਆ ਉਹ ਅਸੀਂ ਆਪਦੇ ਹੱਥੀਂ ਬਣਾਵਾਂਗੇ।
ਜੀ, ਗੱਲਬਾਤ ਕਰ ਕਰ ਲੈਂਦੇ ਹਾਂ। ਆਂਟੀ, ਅਸੀਂ ਦੇਖ ਰਹੇ ਤੁਸੀਂ ਸਾਰੀਆਂ ਇਕੱਠੀਆਂ ਹੋ ਕੇ, ਬੜਾ ਸੋਹਣਾ ਮਾਹੌਲ ਹੈ, ਤੁਸੀਂ ਰੋਟੀਆਂ ਪਕਾ ਰਹੇ ਹੋ। ਕੀ ਕੁਛ ਜਿਹੜਾ ਹੈਗਾ ਸੰਗਤ ਲਈ ਵਰਤਾਇਆ ਜਾ ਰਿਹਾ, ਕੀ ਕੀ ਬਣਾ ਰਹੇ ਹੋ ਤੁਸੀਂ?
ਸੰਗਤ ਲਈ ਦੇਖੋ ਜੀ, ਜਿਵੇਂ ਸਾਨੂੰ ਇਹ ਸੰਗਤ ਨੇ ਕਿਹਾ ਸੀ ਮਿੱਠਾ ਪ੍ਰਸਾਦਾ, ਮਿੱਠਾ ਭੋਜਨ ਨਹੀਂ ਬਣਾਇਆ ਸੀ, ਸਾਦਾ ਭੋਜਨ ਬਣਾਇਆ। ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਚੱਲ ਰਿਹਾ, ਨਾਲ ਮੂੰਗੀ ਦੀ ਦਾਲ। ਜਿਹੋ ਜਿਹਾ ਵੀ ਲੰਗਰ ਪ੍ਰਸਾਦਾ ਚੱਲਦਾ ਸੀ, ਉਹੋ ਜਿਹਾ ਸਿੰਪਲ ਪ੍ਰਸਾਦਾ ਵਰਤਾਂਗੇ, ਕਿਉਂ ਅਸੀਂ ਆਪਦੇ ਦਿੱਤੇ ਹੋਏ ਪੂਰਨਿਆਂ 'ਤੇ ਚੱਲ ਰਹੇ ਹਾਂ। ਸਾਡਾ ਪਿੰਡ ਜ਼ਿਲ੍ਹਾ ਬਰਨਾਲਾ, ਪਿੰਡ ਠੁੱਲੀਵਾਲ ਤੋਂ ਬੋਲਦੇ ਹਾਂ। ਮਾਈਆਂ ਸਾਰੀਆਂ ਬੜੇ ਸਹਿਯੋਗ ਦੇ ਰਹੇ, ਨਗਰ ਨੌਜਵਾਨ ਬਹੁਤ ਸੇਵਾ ਤਨ ਮਨ ਨਾਲ ਲਾਉਂਦੇ ਆ ਅਤੇ ਸਾਡੇ ਪਿੰਡ ਵਿੱਚ ਵੀ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਪਿੱਛੋਂ ਸਾਗ ਆਉਂਦਾ ਰੋਜ਼, ਉੱਥੋਂ ਤੋੜ ਤੋੜ ਕੇ ਪੰਡਾਂ ਦੀਆਂ ਪੰਡਾਂ ਅਸੀਂ ਉਹ ਬਣਾ ਕੇ ਲੰਗਰ ਦੇ ਵਿੱਚ ਵਰਤਾਉਂਦੇ ਹਾਂ। ਬਹੁਤ ਵੱਡਾ ਸਹਿਯੋਗ ਹੈ ਨੌਜਵਾਨਾਂ ਦਾ, ਬਹੁਤ ਬੜੀ ਸ਼ਰਧਾ ਦੇ ਨਾਲ ਸੇਵਾ ਕਰਦੇ ਆ। ਅਸੀਂ ਜਿਵੇਂ ਵੀ ਸਾਨੂੰ ਸੇਵਾ ਲੱਗੂਗੀ, ਅਸੀਂ ਉਵੇਂ ਹੀ ਸੇਵਾ ਹੋਰ ਨਿਭਾਵਾਂਗੇ।
ਜੀ, ਤੁਸੀਂ ਦੱਸੋ ਬਾਈ ਜੀ, ਸਕੂਨ ਕਿੰਨਾ ਕੁ ਮਿਲਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸੰਗਤ ਆਉਂਦੀ ਹੈ ਇੱਥੇ ਤੇ ਜਿਹੜੇ ਦਿਨ ਨੇ ਉਹ ਕੋਈ ਭੁੱਲ ਨਹੀਂ ਸਕਦਾ ਗਾ, ਆਪਾਂ ਸਿੱਖ ਕੌਮ ਦੀ ਗੱਲ ਕਰੀਏ। ਸੋ ਇਹਨਾਂ ਦਿਨਾਂ 'ਚ ਤੁਸੀਂ ਆਪਣਾ ਯੋਗਦਾਨ ਦੇ ਰਹੇ ਹੋ,
ਬਾਈ ਇਹ ਤਾਂ ਕੋਈ ਭੁੱਲ ਨਹੀਂ ਸਕਦਾ ਹੈਗਾ। ਬਹੁਤ ਵਧੀਆ, ਪਿੰਡ ਦੇ ਨੌਜਵਾਨਾਂ ਦਾ ਬਹੁਤ ਵਧੀਆ ਸਹਿਯੋਗ ਆ ਜੀ। ਬਹੁਤ ਸਕੂਨ ਮਿਲਦਾ ਸੇਵਾ ਕਰਕੇ ਜੀ ਅਤੇ ਬਹੁਤ ਵਧੀਆ।
ਤੁਸੀਂ ਕੀ ਕਹਿਣਾ ਚਾਹੋਗੇ?
ਬਸ ਕਹਿਣਾ ਤਾਂ ਕੀ ਚਾਹੁੰਦੇ ਆ ਜੀ, ਸਾਡਾ ਤਾਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਵਾਲਿਆਂ ਦਾ। ਤੇ ਵੱਡੀ ਤਾਂ ਇਹ ਗੱਲ ਹੈ ਜੀ, ਸਾਨੂੰ ਜਾਣੀ ਕਿ ਜਿਹੜੀ ਵੀ ਸੰਗਤ ਆਉਂਦੀ ਹੈਗੀ, ਸਾਡੀ ਬਹੁਤ ਸਹਾਇਤਾ ਕਰਕੇ ਜਾਂਦੀ ਹੈ ਵੀ ਲੰਗਰ ਦੇ ਵਿੱਚ ਤੁਹਾਡੀ ਬਹੁਤ ਸਫਾਈ ਹੈਗੀ। ਬਾਕੀ ਖਾਣ ਪੀਣ ਦੇ ਵਿੱਚ ਸਾਡਾ ਜਾਣੀ ਕਿ ਬਹੁਤ ਜ਼ਿਆਦਾ ਜਾਣੀ ਕਿ ਟੇਸਟੀ ਬਣ ਰਿਹਾ ਹੈਗਾ। ਹਰੇਕ ਜਾਣੀ ਕਿ ਸਹਾਇਤਾ ਕਰਕੇ ਜਾਂਦਾ ਵੀ ਹਾਂ ਠੁੱਲੀਵਾਲ ਦਾ ਨਗਰ ਤੇ ਬਹੁਤ ਵਧੀਆ ਲੰਗਰ ਵਰਤਾ ਰਿਹਾ ਜੀ। ਸਾਡਾ ਤਾਂ ਇਹੀ ਧੰਨਵਾਦ ਆ ਜੀ, ਜਾਣੀ ਕਿ ਜਿੰਨੀ ਸਾਡੀ ਸੇਵਾ ਹੋ ਸਕੇ ਵੱਧ ਚੜ੍ਹ ਕੇ ਅਸੀਂ ਉਹ ਕਰ ਰਹੇ ਹਾਂਗੇ। ਸਾਰੇ ਨਗਰ ਦਾ ਬਹੁਤ ਧੰਨਵਾਦ ਹੈਗਾ, ਬੀਬੀਆਂ ਦਾ ਤੇ ਛੋਟੇ ਬੱਚਿਆਂ ਦਾ ਜਿਹੜੇ ਲੱਗੇ ਹੋਏ ਨੇ।
ਜੀ ਨਛੱਤਰ ਸਿੰਘ ਜੀ, ਕਦੋਂ ਤੱਕ ਤੁਹਾਡਾ ਇਹ ਜਾਰੀ ਰਹੂਗਾ ਲੰਗਰ ਜਿਹੜਾ?
ਦੇਖੋ ਵੀਰ ਜੀ, ਕੀ ਥੋੜ੍ਹਾ ਜਿਹਾ ਅਸੀਂ ਤਿੰਨ ਚਾਰ ਦਿਨ ਲੇਟ ਹੋ ਗਏ ਸੀ, ਕਿਉਂ ਅਸੀਂ ਲਾਉਣਾ ਤਾਂ ਸੀਗਾ ਪਹਿਲਾਂ ਸੰਗਰਾਂਦ ਨੂੰ, ਕਿਉਂ ਪਹਿਲੀ ਵਾਰ ਕਰਕੇ ਉਹਨੂੰ ਸਾਡਾ ਸਮਾਨ ਬਣਾਉਣ ਨੂੰ ਥੋੜ੍ਹਾ ਟਾਈਮ ਲੱਗ ਗਿਆ ਸੀ। ਤਿਆਰੀ ਕਰਾਉਣੀ ਸੀ ਨਾ, ਜਿਵੇਂ ਚੁਰਾਂ ਚਾਰਾਂ ਵਗੈਰਾ ਉਹ ਬਣਵਾ ਕੇ ਅਸੀਂ ਆ ਕੇ ਸਤਾਰਾਂ ਤਰੀਕ ਨੂੰ ਅਸੀਂ ਲੰਗਰ ਚਾਲੂ ਕਰਤਾ ਸੀ। ਇਹ ਤਕਰੀਬਨ ਅਸੀਂ ਤੇਈ ਚੌਵੀ ਤਰੀਕ ਚੌਵੀ ਤਰੀਕ ਤੱਕ ਚਲਾਵਾਂਗੇ। ਅਤੇ ਬਾਕੀ ਸਾਡੇ ਮੁੰਡਿਆਂ ਦਾ ਸਹਿਯੋਗ ਆ, ਕੁਛ ਮੁੰਡੇ ਪੰਜ ਸੱਤ ਮੁੰਡੇ ਇਹੋ ਜਿਹੇ ਨੇ ਉਹਨਾਂ ਜਿਨ੍ਹਾਂ ਨੇ ਬਰਤਨਾਂ ਦਾ ਪੂਰੀ ਡਿਊਟੀ ਆਪਦੇ ਕੋਲ ਰੱਖਿਆ, ਨਾ ਦਿਨ ਨਾ ਰਾਤ ਉਹਨਾਂ ਨੇ ਐ ਨਹੀਂ ਹੈਗਾ ਵੀ ਆਪਣਾ ਥੱਕ ਮੰਨਿਆ। ਬਾਕੀ ਸਾਡੇ ਹਲਵਾਈ ਸਾਹਿਬ ਨੇ, ਰੋ ਸਬਜ਼ੀ ਬਣਾਉਣ ਵਾਲੇ ਗੁਰਮੀਤ ਸਿੰਘ ਖਿਆਲੀ ਤੋਂ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ। ਉਹਨਾਂ ਨੇ ਸਾਨੂੰ ਬਹੁਤ ਵਧੀਆ ਇੰਨਾ ਸਵਾਸਤੇ ਭੋਜਨ ਭੋਜਨ ਬਣਾ ਰਹੇ ਆ। ਸਾਡਾ ਵੇਸਟੇਜ ਭੋਜਨ ਬਿਲਕੁਲ ਨਹੀਂ ਜਾ ਰਿਹਾ, ਸਾਰੇ ਦਾ ਹਰਾ ਭੋਜਨ ਐਨ ਪੂਰਾ ਐਨ ਜਿੰਨਾ ਪਰੋਸਦੇ ਆਪਾਂ ਥਾਲੀ 'ਚ ਪੂਰਾ ਖਾ ਕੇ ਉੱਠਦਾ। ਜੋ ਵੀ ਇੱਥੋਂ ਆ ਕੇ ਸੰਗਤ ਛਕ ਕੇ ਜਾ ਰਹੀ ਆ, ਆਪਦਾ ਸੰਤੁਸ਼ਟ ਹੋ ਕੇ ਜਾ ਰਹੀ ਆ। ਕੋਈ ਉਹਨੂੰ ਐ ਨਹੀਂ ਦੋ ਰਾਏ ਨਹੀਂ ਹੈਗੀ ਵੀ ਕੋਈ ਸੰਗਤ ਦੇ ਵਿੱਚ ਕਿਸੇ ਵਜ੍ਹਾ ਹੀ ਪ੍ਰੋਬਲਮ ਆਵੇ। ਬਾਕੀ ਸਾਡੇ ਬੱਚੇ ਨੇ ਨਾਲ ਪੜ੍ਹਦੇ ਨੇ ਜਿਹੜੇ, ਉਹ ਵੀ ਅੱਜ ਆਏ ਵੀ ਨੇ, ਸਾਰੇ ਆ ਜਾਂਦੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਗਾ ਬਰਤਨਾਂ ਦਾ, ਹੋਰ ਐਰਾ ਵਗੈਰਾ। ਯਾਨੀ ਨੌਜਵਾਨਾਂ ਨੇ ਜਿੰਨਾ ਵੀ ਆਖਿਆ ਸਾਨੂੰ ਕਹਿ ਨਹੀਂ ਆਤਾ ਜੇ ਅਸੀਂ ਉਹਨਾਂ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਵੀ ਜਵਾਕਾਂ ਨੂੰ ਕੀ ਬੋਲੀਏ, ਜਿੰਨਾ ਉਹਨਾਂ ਨੇ ਕੰਮ ਕਰਿਆ ਗਾ। ਉਹਨਾਂ ਨੂੰ ਨਾ ਦਿਨ ਨਾ ਰਾਤ ਤੇ ਬਾਕੀ ਮਾਈਆਂ ਨੇ ਪਹਿਲਾਂ ਰੋਟੀ ਵੀ ਲਾਹੁੰਦੀਆਂ ਨੇ, ਜਦੋਂ ਸਾਨੂੰ ਦੇਖਿਆ ਉਹਦੇ ਸਬਜ਼ੀ ਕੱਢਣੀ ਆ ਤਾਂ ਸਬਜ਼ੀ ਕੱਟਦੀਆਂ ਨੇ, ਕਦੇ ਮਟਰ ਵੱਢਦੀਆਂ ਨੇ, ਕਦੇ ਸਾਗ ਚੀਰ ਕੇ ਦਿੰਦੀਆਂ ਨੇ। ਯਾਨੀ ਇਹਨਾਂ ਨੇ ਵੀ ਬਹੁਤ ਆਪਦੇ ਤਨ ਮਨ ਤੋਂ ਨਾਲ ਧਨ ਨਾਲ ਸਾਰਾ ਪੂਰਾ ਯਾਨੀ ਸੇਵਾ ਕੀਤੀ ਹੈ। ਇਹ ਸੰਗਤ ਦੀ ਸਹਿਯੋਗ ਨਾਲ ਇਹ ਚੀਜ਼ ਚੱਲਦੀਆਂ ਨੇ। ਬਸ ਬਹੁਤ ਵੱਡਾ, ਸਾਨੂੰ ਜਿੰਨੀ ਉਮੀਦ ਨਹੀਂ ਸੀ ਵੀ ਅਸੀਂ ਇੱਥੇ ਤੱਕ ਪਹੁੰਚ ਜਾਂਗੇ, ਪਰ ਸਾਨੂੰ ਸਹਿਗੁਰੂ ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਨੇ ਇੱਥੇ ਤੱਕ ਜਿਹੜਾ ਸਾਨੂੰ ਖੜਾ ਕਰਤਾ। ਉਹਨਾਂ ਦੇ ਸਹਿਯੋਗ ਨਾਲ ਹੀ ਹੋਇਆ। ਉਹਨਾਂ ਦਾ ਸਾਡੇ ਸਰੀਰ ਤੇ ਸਿਰ ਤੇ ਮਿਹਰ ਭਰਿਆ ਹੱਥ ਹੈਗਾ, ਤਾਂ ਹੀ ਅਸੀਂ ਇੱਥੇ ਤੱਕ ਪਹੁੰਚੇ ਹੈਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅਸੀਂ ਗੱਲਬਾਤ ਕੀਤੀ ਹੈ ਪਿੰਡ ਵਾਸੀਆਂ ਨਾਲ ਜਿਹੜੀ ਜਿਹੜੇ ਸੇਵਾ ਕਰ ਰਹੇ ਨੇ ਤੇ ਬੜੀ ਵਧੀਆ ਤਰੀਕੇ ਨਾਲ ਇਹ ਸੇਵਾ ਕਰ ਰਹੇ ਨੇ। ਅ, ਫਤਿਹਗੜ੍ਹ ਸਾਹਿਬ ਵਿਖੇ ਅ, ਜਿਹੜੀ ਵੀ ਸੰਗਤ ਨੂੰ ਅਸੀਂ ਕਹਿਣਾ ਚਾਹਾਂਗੇ, ਜਿਹੜੇ ਅ, ਆ ਰਹੇ ਨੇ ਜਾਂ ਜਿਹੜੇ ਸੋਚ ਰਹੇ ਨੇ ਅ, ਸ਼ਹੀਦੀ ਜੋੜ ਮੇਲੇ ਦੇ ਜਿਹੜੇ ਤਿੰਨ ਦਿਨ ਨੇ ਉਹਨਾਂ ਦਿਨਾਂ 'ਚ ਆਉਣ ਦੀ ਗੱਲ ਅ, ਚਾਹੇ ਹੋਵੇ, ਚਾਹੇ ਉਸ ਤੋਂ ਪਹਿਲਾਂ ਵੀ ਆਉਣਾ, ਜਿਵੇਂ ਵੀ ਦਰਸ਼ਨ ਕਰਨੇ ਨੇ ਜਿਨ੍ਹਾਂ ਨੇ, ਤਾਂ ਉਹ ਆ ਸਕਦੇ ਨੇ। ਜਿਹੜੇ ਲੰਗਰ ਅ, ਵੱਖ-ਵੱਖ ਥਾਵਾਂ ਤੇ ਲੱਗੇ ਹੋਏ ਨੇ, ਸੋ ਉਹ ਕਿਸ ਤਰ੍ਹਾਂ ਦੇ ਨੇ ਤੇ ਕੀ ਕੀ ਅ, ਖਾਸ ਬਣ ਰਿਹਾ, ਕਿਵੇਂ ਜਿਹੜੀ ਸੰਗਤ ਦੀ ਸੇਵਾ ਕੀਤੀ ਜਾ ਰਹੀ ਹੈ ਇੱਥੇ, ਅ, ਸੋ ਉਹ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਦਿਖਾਇਆ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.